ਬੀਤੇ ਦਿਨ ਪਈ ਬਰਸਾਤ ਤੋਂ ਜਿੱਥੇ ਲੋਕਾਂ ਨੂੰ ਜਿਹੜੀ ਹੈ ਗਰਮੀ ਤੋਂ ਰਾਹਤ ਵੀ ਮਿਲੀ ਹੈ, ਲੇਕਿਨ ਉੱਥੇ ਹੀ ਕਈ ਭਾਰੀ ਮੀਂਹ ਪੈਣ ਕਰਕੇ ਜਿਹੜਾ ਹੈ ਕਿਸਾਨਾਂ ਦਾ ਵੱਡਾ ਨੁਕਸਾਨ ਵੀ ਹੋਇਆ ਹੈ। ਜੀ ਹਾਂ, ਖਬਰ ਜਿਹੜੀ ਹੈ ਲਹਿਰਾ ਗਾਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਾਰੀ ਮੀਂਹ ਨਾਲ ਗਰੀਬ ਕਿਸਾਨ ਦਾ ਵੱਡਾ ਨੁਕਸਾਨ ਹੋਇਆ ਹੈ। ਪੋਲਟਰੀ ਫਾਰਮ ਦੀ ਛੱਤ ਗਿਰਨ ਨਾਲ ਜਿਹੜਾ ਹੈ ਉਸ ਦਾ ਨੁਕਸਾਨ ਹੋਇਆ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਜਿਹੜਾ ਹੈ ਕਰੀਬ ਅੱਠ ਤੋਂ ਦਸ ਲੱਖ ਦਾ ਨੁਕਸਾਨ ਹੋਇਆ ਹੈ। ਤਾਂ ਦੱਸ ਦਈਏ ਕਿ ਲਹਿਰਾ ਗਾਗਾ ਦੇ ਪਿੰਡ ਗੋਬਿੰਦਪੁਰਾ ਜਵਾਰ ਵਾਲਾ ਵਿਖੇ ਜਿਹੜਾ ਕਿਸਾਨ ਵੱਲੋਂ ਪਾਏ ਪੰਜ ਹਜ਼ਾਰ ਮੁਰਗਿਆਂ ਵਾਲੇ ਕਰਤਾਰ ਪੋਲਟਰੀ ਫਾਰਮ ਦੀ ਭਾਰੀ ਮੀਂਹ ਦੇ ਕਾਰਨ ਛੱਤ ਗਿਰ ਗਈ ਅਤੇ ਹੋਏ ਹਾਦਸੇ ਵਿੱਚ ਜਿਹੜਾ ਹੈ ਦੋ ਹਜ਼ਾਰ ਤੋਂ ਪੱਚੀ ਸੌ ਮੁਰਗੇ ਉਸ ਛੱਤ ਥੱਲੇ ਦੱਬ ਕੇ ਮੌਕੇ ਤੇ ਮਰ ਗਏ। ਅੱਧੀ ਛੱਤ ਗਿਰੀ ਅਤੇ ਦੂਜੇ ਪਾਸੇ ਵਾਲੀ ਮੁਰਗਿਆਂ ਦਾ ਜਿਹੜਾ ਹੈ ਬਚਾ ਰਿਹਾ ਹੈ। ਦੱਸ ਦਈਏ ਕਿ ਪੋਲਟਰੀ ਫਾਰਮ ਦੇ ਮਾਲਕ ਨੇ ਅੱਗੇ ਦੱਸਿਆ ਹੈ ਕਿ ਦੋ ਸੌ ਵੀਹ ਫੁੱਟ ਏਰੀਏ ਦੇ ਵਿੱਚ ਜਿਹੜੀ ਹੈ ਪੋਲਟਰੀ ਫਾਰਮ ਬਣਾਇਆ ਹੋਇਆ ਸੀ, ਜਿਸ ਦੇ ਵਿੱਚ ਪੰਜ ਹਜ਼ਾਰ ਚੂਚਿਆਂ ਦਾ ਇਹ ਫਾਰਮ ਸੀ। ਲਗਭਗ ਸੌ ਫੁੱਟ ਦੀ ਛੱਤ ਗਿਰਨ ਨਾਲ ਦੋ ਹਜ਼ਾਰ ਤੋਂ ਪੱਚੀ ਸੌ ਮੁਰਗਿਆਂ ਦਾ ਨੁਕਸਾਨ ਹੋਇਆ ਹੈ। ਛੱਤ ਥੱਲੇ ਦਬਣ ਕਾਰਨ ਅਤੇ ਅੱਧੇ ਚੂਚੇ ਮੌਕੇ ਤੇ ਮਰ ਗਏ ਨੇ। ਸਾਰਾ ਫਾਰਮ ਜਿਹੜਾ ਹੈ ਤਬਾਹ ਹੋ ਗਿਆ ਹੈ, ਜਿਨ੍ਹਾਂ ਦਾ ਉੱਥੇ ਹੀ ਮਾਲਕ ਦੇ ਮੁਤਾਬਿਕ ਜਿਹੜਾ ਹੈ ਲਗਭਗ ਅੱਠ ਤੋਂ ਦਸ ਲੱਖ ਦਾ ਨੁਕਸਾਨ ਹੋਇਆ ਹੈ। ਉੱਥੇ ਹੀ ਹੋਰ ਕੀ ਕਹਿਣਾ ਹੈ ਮਾਲਕ ਦਾ ਅਤੇ ਬੈਂਕ ਇੰਡੀਆ ਲਿਮਟਿਡ ਕੰਪਨੀ ਦੇ ਅਧਿਕਾਰੀ ਦਾ, ਆਓ ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ।
ਸਰ, ਇਹਨਾਂ ਨੇ ਨਾ ਸਰ ਆਪਣੇ ਨਾਲ ਕੰਟਰੈਕਟ ਕੀਤਾ ਵੈਂਕੀ ਇੰਡੀਆ ਲਿਮਟਿਡ ਕੰਪਨੀ ਨਾਲ, ਚੂਚਾ ਪਾਇਆ ਜਿਹਨੇ ਆਪਣਾ ਪੰਜ ਹਜ਼ਾਰ। ਤੇ ਸਵੇਰੇ ਸਰ ਹਨੇਰੀ ਤੂਫਾਨ ਬਹੁਤ ਜ਼ਿਆਦਾ ਆਇਆ, ਨਾਲ ਮੀਂਹ ਪਿਆ, ਉਹਦੇ ਨਾਲ ਸਰ ਇਹਨਾਂ ਦਾ ਸ਼ੈੱਡ ਡਿੱਗ ਗਿਆ। ਜਿਹਦੇ ਸ਼ੈੱਡ ਡਿੱਗਣ ਕਾਰਨ ਆਲਮੋਸਟ ਆਈਡੀਆ ਜਿਹਾ ਕਿ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਜਾਨਵਰ ਇਹਨਾਂ ਦਾ ਮਰ ਗਿਆ। ਤੇ ਬਾਕੀ ਸਰ ਹੁਣ ਦੇਖੋ ਤੁਹਾਡੇ ਸਾਹਮਣੇ ਲੱਗੇ ਹੋਏ ਨੇ, ਇਹ ਕੱਢ ਰਹੇ ਨੇ। ਇਹ 'ਚ ਨੁਕਸਾਨ ਤੇ ਇਹਨਾਂ ਦਾ ਫਾਰਮ ਦਾ ਨੁਕਸਾਨ ਤੇ ਚਾਰ ਪੰਜ ਲੱਖ ਰੁਪਏ ਹੈ ਹੀ ਹੈ, ਤੇ ਇਹਦੇ ਵਿੱਚ ਵੀ ਮੁਰਗੇ ਦਾ ਵੀ ਲ- ਨੁਕਸਾਨ ਆ, ਲਗਭਗ ਆਲਮੋਸਟ ਮੰਨ ਕੇ ਚੱਲੋ ਤਿੰਨ ਚਾਰ ਲੱਖ ਰੁਪਏ ਮੁਰਗੇ ਦਾ ਨੁਕਸਾਨ ਹੈ। ਤੇ ਬਸ ਇਹੀ ਹੈ ਕਿ ਹੁਣ ਦੇਖੋ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਥੋੜ੍ਹਾ ਜਿਹਾ ਦੇਖਿਆ ਜਾਵੇ, ਇਹਨਾਂ ਨੂੰ ਦਿੱਤਾ ਜਾਵੇ ਕੁਝ।
ਇਹ ਗੋਬਿੰਦਪੁਰਾ ਜਮਾਰ ਵਾਲਾ ਪਿੰਡ ਹੈ ਜੀ। ਮੇਰਾ ਘਰ ਉਰੇ ਨਜ਼ਦੀਕ ਇਹਨਾਂ ਦਾ, ਗਵਾਂਢੀ ਹਾਂ ਮੈਂ। ਅੱਜ ਭਾਰੀ ਮੀਂਹ ਆ ਗਿਆ ਤੇ ਤੇਜ਼ ਤੂਫਾਨ ਕਾਰਨ ਸਾਨੂੰ ਦੁਪਹਿਰੇ ਪਤਾ ਲੱਗਿਆ ਇਹਨਾਂ ਦੀ ਛੱਤ ਡਿੱਗੀ ਤੇ ਅੱਧ- ਅ, ਅੱਧੇ ਵਾਂਗੂ ਫਾਰਮ ਡਿੱਗਿਆ ਇਹ ਸੌ ਫੁੱਟ ਵਾਂਗੂ, ਤੇ ਦੋ ਹਜ਼ਾਰ ਪੱਚੀ ਸੌ ਇਹਨਾਂ ਦਾ ਚੂਚਾ ਮਰ ਗਿਆ ਜੀ, ਤੇ ਚਾਰ ਪੰਜ ਲੱਖ ਦਾ ਇਹਨਾਂ ਦਾ ਫਾਰਮ ਦਾ ਨੁਕਸਾਨ ਹੈ। ਭਾਂਡੇ ਭੂੰਡੇ ਗਾਡਰ ਸਭ ਕੁਝ ਟੁੱਟ ਗਿਆ ਜੀ। ਤੇ ਹੁਣ ਅਸੀਂ ਉਦੋਂ ਦੀ ਲੱਗ ਰਹੇ ਹਾਂ ਇਹਨਾਂ ਨਾਲ ਕੱਢਣ, ਜਿਹੜਾ ਕੋਈ ਬੱਚਾ ਜਿਉਂਦਾ ਹੁੰਦਾ, ਜ਼ਿਆਦਾਤਰ ਮਰੀ ਨਿਕਲ ਰਹੇ ਨੇ ਨੀਚਿਓਂ। ਨੁਕਸਾਨ ਬਹੁਤ ਜ਼ਿਆਦਾ ਜੀ ਇਹਨਾਂ ਦਾ, ਗਰੀਬ ਬੰਦੇ ਨੇ ਇਹ, ਬਸ ਕਾਂ ਹੀ ਕੰਮ ਕਰਕੇ ਖਾਂਦੇ ਨੇ ਆਪਦਾ, ਜ਼ਮੀਨ ਵੀ ਥੋੜ੍ਹੀ ਥੋੜ੍ਹੀ ਇਹਨਾਂ ਕੋਲੇ।
ਕੀ ਕਹਿਣਾ ਚਾਹੁੰਦਾ ਸਰਕਾਰ ਤੋਂ?
ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਜੀ, ਬਾਂਹ ਫੜਨੀ ਚਾਹੀਦੀ ਇਹਨਾਂ ਦੀ। ਗਰੀਬ ਬੰਦੇ ਨੇ, ਪਹਿਲਾਂ ਵੀ ਕਿੱਲਾ ਕਿੱਲਾ ਕੁ ਜ਼ਮੀਨ ਦਾ ਇਹਨਾਂ ਕੋਲੇ, ਤਾਂ ਇਸੇ ਦੇ ਸਿਰ ਤੇ ਖਾਂਦੇ ਸੀ ਬਸ।
ਪਿੰਡ ਗੋਬਿੰਦਪੁਰਾ ਜਮਾਰ ਵਾਲਾ ਜੀ। ਸਾਡਾ ਖੇਤ ਫਾਰਮ ਪਾਇਆ ਜੀ, ਪੋਲਟਰੀ ਫਾਰਮ ਪੰਜ ਹਜ਼ਾਰ ਚੂਚੇ ਦਾ ਜੀ। ਇਹਦੇ ਵਿੱਚੋਂ ਅੱਧਾ ਫਾਰਮ ਗਿਆ ਜੀ। ਭਾਰੀ ਮੀਂਹ ਤੇ ਤੂਫਾਨ ਦੇ ਨਾਲ ਛੱਤ ਡਿੱਗ ਪਈ, ਛੱਤ ਦੇ ਉੱਪਰ ਵੀ ਕੁਝ ਨਹੀਂ ਬਚਿਆ ਜੀ। ਟੋਟਲ ਸਾਡਾ ਦਸ ਗਿਆਰਾਂ ਅੱਠ ਦਸ ਲੱਖ ਦਾ ਨੁਕਸਾਨ ਹੈ ਜੀ ਸਾਡਾ।
ਕਿੰਨੇ ਕੁ ਚੂਚੇ ਜਿਹੜੇ ਮਰ ਗਏ ਇਹ 'ਚ?
ਟੂਟੇ ਦੋ ਦੋ ਹਜ਼ਾਰ ਪੱਚੀ ਸੌ ਤਾਂ ਦਬ ਗਿਆ ਜੀ ਵਿੱਚ।
ਫਿਰ ਹੁਣ ਉਹਨਾਂ ਨੂੰ ਕੱਢਿਆ ਜਾ ਰਿਹਾ ਬਾਹਰ?
ਕੱਢਿਆ ਜਾ ਰਿਹਾ ਜੀ ਉਹਨਾਂ ਨੂੰ, ਵਿੱਚ ਮਰੇ ਨਿਕਲੀ ਜਾਂਦੇ ਨੇ ਜੀ ਸਾਰੀ। ਜਿਉਂਦਾ ਜਿਹੜਾ ਕੋਈ ਜਿਉਂਦਾ ਨਿਕਲਦਾ, ਕਿਸੇ ਦੀ ਲੱਤ ਵੱਢ ਰਹੀ ਹੈ ਜੀ, ਕਿਸੇ ਦਾ ਕੁਛ। ਜਿਹੜੇ ਕੜੀਆਂ ਵਾਲੇ ਤੇ ਸਭ ਟੁੱਟ ਗਏ, ਉਹਨਾਂ ਨੇ ਦੱਬ ਲਈ ਉੱਤੇ।
ਬੀਤੇ ਦਿਨ ਪਈ ਬਰਸਾਤ ਤੋਂ ਜਿੱਥੇ ਲੋਕਾਂ ਨੂੰ ਜਿਹੜੀ ਹੈ ਗਰਮੀ ਤੋਂ ਰਾਹਤ ਵੀ ਮਿਲੀ ਹੈ, ਲੇਕਿਨ ਉੱਥੇ ਹੀ ਕਈ ਭਾਰੀ ਮੀਂਹ ਪੈਣ ਕਰਕੇ ਜਿਹੜਾ ਹੈ ਕਿਸਾਨਾਂ ਦਾ ਵੱਡਾ ਨੁਕਸਾਨ ਵੀ ਹੋਇਆ ਹੈ। ਜੀ ਹਾਂ, ਖਬਰ ਜਿਹੜੀ ਹੈ ਲਹਿਰਾ ਗਾਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਾਰੀ ਮੀਂਹ ਨਾਲ ਗਰੀਬ ਕਿਸਾਨ ਦਾ ਵੱਡਾ ਨੁਕਸਾਨ ਹੋਇਆ ਹੈ। ਪੋਲਟਰੀ ਫਾਰਮ ਦੀ ਛੱਤ ਗਿਰਨ ਨਾਲ ਜਿਹੜਾ ਹੈ ਉਸ ਦਾ ਨੁਕਸਾਨ ਹੋਇਆ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਜਿਹੜਾ ਹੈ ਕਰੀਬ ਅੱਠ ਤੋਂ ਦਸ ਲੱਖ ਦਾ ਨੁਕਸਾਨ ਹੋਇਆ ਹੈ। ਤਾਂ ਦੱਸ ਦਈਏ ਕਿ ਲਹਿਰਾ ਗਾਗਾ ਦੇ ਪਿੰਡ ਗੋਬਿੰਦਪੁਰਾ ਜਵਾਰ ਵਾਲਾ ਵਿਖੇ ਜਿਹੜਾ ਕਿਸਾਨ ਵੱਲੋਂ ਪਾਏ ਪੰਜ ਹਜ਼ਾਰ ਮੁਰਗਿਆਂ ਵਾਲੇ ਕਰਤਾਰ ਪੋਲਟਰੀ ਫਾਰਮ ਦੀ ਭਾਰੀ ਮੀਂਹ ਦੇ ਕਾਰਨ ਛੱਤ ਗਿਰ ਗਈ ਅਤੇ ਹੋਏ ਹਾਦਸੇ ਵਿੱਚ ਜਿਹੜਾ ਹੈ ਦੋ ਹਜ਼ਾਰ ਤੋਂ ਪੱਚੀ ਸੌ ਮੁਰਗੇ ਉਸ ਛੱਤ ਥੱਲੇ ਦੱਬ ਕੇ ਮੌਕੇ ਤੇ ਮਰ ਗਏ। ਅੱਧੀ ਛੱਤ ਗਿਰੀ ਅਤੇ ਦੂਜੇ ਪਾਸੇ ਵਾਲੀ ਮੁਰਗਿਆਂ ਦਾ ਜਿਹੜਾ ਹੈ ਬਚਾ ਰਿਹਾ ਹੈ। ਦੱਸ ਦਈਏ ਕਿ ਪੋਲਟਰੀ ਫਾਰਮ ਦੇ ਮਾਲਕ ਨੇ ਅੱਗੇ ਦੱਸਿਆ ਹੈ ਕਿ ਦੋ ਸੌ ਵੀਹ ਫੁੱਟ ਏਰੀਏ ਦੇ ਵਿੱਚ ਜਿਹੜੀ ਹੈ ਪੋਲਟਰੀ ਫਾਰਮ ਬਣਾਇਆ ਹੋਇਆ ਸੀ, ਜਿਸ ਦੇ ਵਿੱਚ ਪੰਜ ਹਜ਼ਾਰ ਚੂਚਿਆਂ ਦਾ ਫਾਰਮ ਸੀ। ਲਗਭਗ ਸੌ ਫੁੱਟ ਦੀ ਛੱਤ ਗਿਰਨ ਨਾਲ ਦੋ ਹਜ਼ਾਰ ਤੋਂ ਪੱਚੀ ਸੌ ਮੁਰਗਿਆਂ ਦਾ ਨੁਕਸਾਨ ਹੋਇਆ ਹੈ। ਛੱਤ ਥੱਲੇ ਦਬਣ ਕਾਰਨ ਅਤੇ ਅੱਧੇ ਚੂਚੇ ਮੌਕੇ ਤੇ ਮਰ ਗਏ ਨੇ। ਸਾਰਾ ਫਾਰਮ ਜਿਹੜਾ ਹੈ ਤਬਾਹ ਹੋ ਗਿਆ ਹੈ, ਜਿਨ੍ਹਾਂ ਦਾ ਉੱਥੇ ਹੀ ਮਾਲਕ ਦੇ ਮੁਤਾਬਿਕ ਜਿਹੜਾ ਹੈ ਲਗਭਗ ਅੱਠ ਤੋਂ ਦਸ ਲੱਖ ਦਾ ਨੁਕਸਾਨ ਹੋਇਆ ਹੈ। ਉੱਥੇ ਹੀ ਹੋਰ ਕੀ ਕਹਿਣਾ ਹੈ ਮਾਲਕ ਦਾ ਅਤੇ ਬੈਂਕ ਇੰਡੀਆ ਲਿਮਟਿਡ ਕੰਪਨੀ ਦੇ ਅਧਿਕਾਰੀ ਦਾ, ਆਓ ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ।
ਸਰ, ਇਹਨਾਂ ਨੇ ਨਾ ਸਰ ਆਪਣੇ ਨਾਲ ਕੰਟਰੈਕਟ ਕੀਤਾ ਵੈਂਕੀ ਇੰਡੀਆ ਲਿਮਟਿਡ ਕੰਪਨੀ ਨਾਲ, ਚੂਚਾ ਪਾਇਆ ਜੀ ਆਪਣਾ ਪੰਜ ਹਜ਼ਾਰ। ਤੇ ਸਵੇਰੇ ਸਰ ਹਨੇਰੀ ਤੂਫਾਨ ਬਹੁਤ ਜ਼ਿਆਦਾ ਆਇਆ, ਨਾਲ ਮੀਂਹ ਪਿਆ, ਉਹਦੇ ਨਾਲ ਸਰ ਇਹਨਾਂ ਦਾ ਸ਼ੈੱਡ ਡਿੱਗ ਗਿਆ। ਜਿਹਦੇ ਸ਼ੈੱਡ ਡਿੱਗਣ ਕਾਰਨ ਆਲਮੋਸਟ ਆਈਡੀਆ ਜਿਹਾ ਕਿ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਜਾਨਵਰ ਇਹਨਾਂ ਦਾ ਮਰ ਗਿਆ। ਤੇ ਬਾਕੀ ਸਰ ਹੁਣ ਦੇਖੋ ਤੁਹਾਡੇ ਸਾਹਮਣੇ ਲੱਗੇ ਹੋਏ ਨੇ, ਇਹ ਕੱਢ ਰਹੇ ਨੇ। ਇਹ 'ਚ ਨੁਕਸਾਨ ਤੇ ਇਹਨਾਂ ਦਾ ਫਾਰਮ ਦਾ ਨੁਕਸਾਨ ਤੇ ਚਾਰ ਪੰਜ ਲੱਖ ਰੁਪਏ ਹੈ ਹੀ ਹੈ, ਤੇ ਇਹਦੇ ਵਿੱਚ ਵੀ ਮੁਰਗੇ ਦਾ ਵੀ ਲ- ਨੁਕਸਾਨ ਆ ਲਗਭਗ ਆਲਮੋਸਟ ਮੰਨ ਕੇ ਚੱਲੋ ਤਿੰਨ ਚਾਰ ਲੱਖ ਰੁਪਈਆ ਮੁਰਗੇ ਦਾ ਨੁਕਸਾਨ ਹੈ। ਤੇ ਬਸ ਇਹੀ ਹੈ ਕਿ ਹੁਣ ਦੇਖੋ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਥੋੜ੍ਹਾ ਜਿਹਾ ਦੇਖਿਆ ਜਾਵੇ, ਇਹਨਾਂ ਨੂੰ ਦਿੱਤਾ ਜਾਵੇ ਕੁਝ।
ਇਹ ਗੋਬਿੰਦਪੁਰਾ ਜਮਾਰ ਵਾਲਾ ਪਿੰਡ ਹੈ ਜੀ, ਮੇਰਾ ਘਰ ਉਰੇ ਨਜ਼ਦੀਕ ਹੀ, ਇਹਨਾਂ ਦਾ ਗੁਆਂਢੀ ਹਾਂ ਮੈਂ। ਅੱਜ ਭਾਰੀ ਮੀਂਹ ਆ ਗਿਆ ਤੇ ਤੇਜ਼ ਤੂਫਾਨ ਕਾਰਨ ਸਾਨੂੰ ਦੁਪਹਿਰੇ ਪਤਾ ਲੱਗਿਆ ਇਹਨਾਂ ਦੀ ਛੱਤ ਡਿੱਗੀ, ਇਹ ਅੱਧ- ਅ, ਅੱਧੇ ਵਾਂਗੂ ਫਾਰਮ ਡਿੱਗਿਆ ਇਹ ਸੌ ਫੁੱਟ ਵਾਂਗੂ, ਤੇ ਦੋ ਹਜ਼ਾਰ ਪੱਚੀ ਸੌ ਇਹਨਾਂ ਦਾ ਚੂਚਾ ਮਰ ਗਿਆ ਜੀ, ਤੇ ਚਾਰ ਪੰਜ ਲੱਖ ਦਾ ਇਹਨਾਂ ਦਾ ਫਾਰਮ ਦਾ ਨੁਕਸਾਨ ਹੈ। ਭਾਂਡੇ ਭੂੰਡੇ ਗਾਡਰ ਸਭ ਕੁਝ ਟੁੱਟ ਗਿਆ ਜੀ। ਤੇ ਹੁਣ ਅਸੀਂ ਉਦੋਂ ਦੀ ਲੱਗ ਰਹੇ ਹਾਂ ਇਹਨਾਂ ਨਾਲ ਕੱਢਣ, ਜਿਹੜਾ ਕੋਈ ਬੱਚਾ ਜਿਉਂਦਾ ਹੁੰਦਾ, ਜ਼ਿਆਦਾਤਰ ਮਰੀ ਨਿਕਲ ਰਹੇ ਨੇ ਨੀਚਿਓਂ। ਨੁਕਸਾਨ ਬਹੁਤ ਜ਼ਿਆਦਾ ਜੀ ਇਹਨਾਂ ਦਾ, ਗਰੀਬ ਬੰਦੇ ਨੇ ਇਹ, ਬਸ ਕਾਂ ਇਹ ਕੰਮ ਕਰਕੇ ਖਾਂਦੇ ਨੇ ਆਪਦਾ, ਜ਼ਮੀਨ ਵੀ ਥੋੜ੍ਹੀ ਥੋੜ੍ਹੀ ਇਹਨਾਂ ਕੋਲੇ।
ਕਿੱਲਾ।
ਕੀ ਕਹਿਣਾ ਚਾਹੁੰਦਾ ਸਰਕਾਰ ਤੋਂ ਕੀ?
ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਜੀ, ਬਾਂਹ ਫੜਨੀ ਚਾਹੀਦੀ ਇਹਨਾਂ ਦੀ। ਗਰੀਬ ਬੰਦੇ ਨੇ ਪਹਿਲਾਂ ਵੀ ਕਿੱਲਾ ਕਿੱਲਾ ਕੁ ਜ਼ਮੀਨ ਦਾ ਇਹਨਾਂ ਕੋਲ, ਇਹ ਤਾਂ ਇਸੇ ਦੇ ਸਿਰ 'ਤੇ ਖਾਂਦੇ ਸੀ ਬਸ।
ਪਿੰਡ ਗੋਬਿੰਦਪੁਰਾ ਜਮਾਰ ਵਾਲਾ ਜੀ, ਸਾਡਾ ਖੇਤ ਫਾਰਮ ਪਾਇਆ ਜੀ, ਪੋਲਟਰੀ ਫਾਰਮ ਪੰਜ ਹਜ਼ਾਰ ਚੂਚੇ ਦਾ ਜੀ। ਇਹਦੇ ਵਿੱਚੋਂ ਅੱਧਾ ਫਾਰਮ ਗਿਆ ਜੀ। ਭਾਰੀ ਮੀਂਹ ਤੇ ਤੂਫਾਨ ਦੇ ਨਾਲ ਛੱਤ ਡਿੱਗ ਪਈ, ਛੱਤ ਦੇ ਉੱਪਰ ਵੀ ਕੁਝ ਨਹੀਂ ਬਚਿਆ ਜੀ। ਟੋਟਲ ਸਾਡਾ ਦਸ ਗਿਆਰਾਂ ਅੱਠ ਦਸ ਲੱਖ ਦਾ ਨੁਕਸਾਨ ਹੈ ਜੀ ਸਾਡਾ।
ਕਿੰਨੇ ਕੁ ਚੂਚੇ ਜਿਹੜੇ ਮਰ ਗਏ ਇਹ 'ਚ?
ਟੂਟੇ ਦੋ ਦੋ ਹਜ਼ਾਰ ਪੱਚੀ ਸੌ ਤਾਂ ਦਬ ਗਿਆ ਜੀ ਵਿੱਚ।
ਫਿਰ ਹੁਣ ਉਹਨਾਂ ਨੂੰ ਕੱਢਿਆ ਜਾ ਰਿਹਾ ਵਾ?
ਕੱਢਿਆ ਜਾ ਰਿਹਾ ਜੀ ਉਹਨਾਂ ਨੂੰ, ਵਿੱਚ ਮਰੇ ਨਿਕਲੀ ਜਾਂਦੇ ਨੇ ਜੀ ਸਾਰੀ। ਜਿਉਂਦਾ ਜਿਹੜਾ ਕੋਈ ਜਿਉਂਦਾ ਨਿਕਲਦਾ, ਕਿਸੇ ਦੀ ਲੱਤ ਵੱਢ ਰਹੀ ਹੈ ਜੀ, ਕਿਸੇ ਦਾ ਕੁਛ। ਜਿਹੜੇ ਕੜੀਆਂ ਵਾਲੇ ਤੇ ਸਭ ਟੁੱਟ ਗਏ, ਉਹਨਾਂ ਨੇ ਦੱਬ ਲਈ ਉੱਤੇ।